Hello friends, welcome to my channel Study All in One. ਕੀ ਹਾਲ ਚਾਲ ਹੈ ਤੁਹਾਡਾ? ਸਵਾਗਤ ਹੈ ਤੁਹਾਡਾ ਇੱਕ ਹੋਰ ਬਹੁਤ ਹੀ ਵੱਡੀ ਅਪਡੇਟ ਦੇ ਵਿੱਚ, ਠੀਕ ਹੈ। ਅਪਡੇਟ ਕੀ ਹੈ? ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ETT 5994 ਵਾਲਿਆਂ ਵਾਸਤੇ, ਜਿਹੜੇ ਪੇਪਰ ਦੇ ਕੇ ਆਏ ਸੀ ਪੰਜਾਬੀ ਦਾ, ਠੀਕ ਹੈ, ਉਹਨਾਂ ਦੇ ਵਾਸਤੇ ਬਹੁਤ ਹੀ ਜ਼ਰੂਰੀ ਖਬਰ ਹੈ ਇਹ, ਬਹੁਤ ਹੀ ਜ਼ਰੂਰੀ ਵੀਡੀਓ ਹੈ ਇਹ। ਤਾਂ ਵੀਡੀਓ ਨੂੰ ਐਂਡ ਤੱਕ ਦੇਖਿਓ ਤੇ ਨਵੇਂ ਹੋ ਚੈਨਲ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਸ਼ੇਅਰ ਕਰੋ ਇਸ ਵੀਡੀਓ ਨੂੰ ਆਪਣੇ ਫਰੈਂਡਸ ਦੇ ਕੋਲ, ਠੀਕ ਹੈ। ਤਾਂ ਦੇਖਦੇ ਹਾਂ ਕੀ ਹੈ update. Roll number wise result for ETT 5994 paper A Punjabi. ਜਿਹੜਾ ਤੁਹਾਡਾ ਪੇਪਰ ਹੋਇਆ ਸੀ 28/7/2024 ਨੂੰ, ਤੁਸੀਂ ਦੇ ਕੇ ਆਏ ਸੀ ਪਿਛਲੇ ਦਿਨੀ, ਠੀਕ ਹੈ। 28/7/2024 ਨੂੰ ਜਿਹੜਾ ਪੇਪਰ ਦੇ ਕੇ ਆਏ ਸੀ ਤੁਸੀਂ, ਉਸ ਦਾ ਰਿਜ਼ਲਟ ਹੈ ਜਿਹੜਾ ਉਹ ਸਾਈਟ ਤੇ ਆ ਚੁੱਕਿਆ ਹੈ। ਉਸ ਦਾ ਰਿਜ਼ਲਟ ਸਾਈਟ ਤੇ ਆ ਚੁੱਕਿਆ ਹੈ, ਠੀਕ ਹੈ। ਤੁਸੀਂ ਆਪਣਾ ਰਿਜ਼ਲਟ ਹੈ ਜਿਹੜਾ ਉਹ ਚੈੱਕ ਕਰ ਸਕਦੇ ਹੋ, ਠੀਕ ਹੈ। ਮੇਰੇ ਟੈਲੀਗ੍ਰਾਮ ਚੈਨਲ ਦੇ ਉੱਪਰ ਮੈਂ ਇਹ ਸੈਂਡ ਕਰ ਦਿੱਤਾ, ਠੀਕ ਹੈ। ਹੁਣ ਦੇਖਦੇ ਹਾਂ ਆਪਾਂ ਇਸ ਦੇ ਵਿੱਚ ਕੀ ਕੁਝ ਦਿੱਤਾ ਹੋਇਆ। ਪਹਿਲਾਂ ਨਿਊ ਰੋਲ ਨੰਬਰ, ਠੀਕ ਹੈ। ਪਹਿਲੇ ਕਾਲਮ ਦੇ ਵਿੱਚ ਨਿਊ ਰੋਲ ਨੰਬਰ ਦਿੱਤਾ ਹੋਇਆ ਤੇ ਓਲਡ ਰੋਲ ਨੰਬਰ ਦਿੱਤਾ ਹੋਇਆ, ਠੀਕ ਹੈ। ਫਿਰ ਕੈਟਾਗਰੀ ਦਿੱਤੀ ਹੋਈ ਜਿਹਦੇ ਵਿੱਚ ਕੈਂਡੀਡੇਟ ਨੇ ਅਪਲਾਈ ਕੀਤਾ, ਠੀਕ ਹੈ। ਫਿਰ ਕੈਂਡੀਡੇਟ ਦਾ ਨਾਮ ਤੇ ਫਿਰ ਫਾਦਰ ਨੇਮ ਤੇ ਡੇਟ ਆਫ ਬਰਥ ਤੇ ਅੱਗੇ ਕਿੰਨੇ ਮਾਰਕਸ ਨੇ ਉਹ ਦਿੱਤੇ ਹੋਏ ਨੇ, ਠੀਕ ਹੈ। ਅੱਗੇ ਦੇਖਦੇ ਹਾਂ ਆਪਾਂ ਕਿੰਨੇ ਕੁ ਨੰਬਰ ਆਏ ਨੇ, ਕਿੰਨੇ ਕੁ ਨੰਬਰ ਆਪਾਂ ਨੂੰ ਲੱਗਦੇ ਨੇ, ਠੀਕ ਹੈ। ਇਸ ਦੇ ਵਿੱਚ ਹਾਈਐਸਟ ਦੇਖੋ ਤੁਸੀਂ ਕਿੰਨੇ ਕੁ ਬਣ ਸਕਦੇ ਨੇ। ਇਸ ਦੇ ਵਿੱਚ 90 ਹਾਈਐਸਟ ਹੈ, ਠੀਕ ਹੈ। 97 ਆ ਗਿਆ ਅੱਗੇ, 97 ਹਾਈਐਸਟ ਲੱਗ ਰਿਹਾ। ਜੇ ਹੋਰ ਕੁਛ ਆ ਗਿਆ, ਹੋਰ ਅੱਗੇ ਆ ਗਿਆ 97, 98 ਤੋਂ, 97 ਤੋਂ ਉੱਪਰ, ਠੀਕ ਹੈ। ਪਰ ਆਪਾਂ ਨੂੰ ਇਹ ਨੰਬਰ ਜਿਹੜੇ ਨੇ, ਜਿਹੜੇ ਕੁਆਲੀਫਾਈਂਗ ਹੀ ਚਾਹੀਦੇ ਨੇ, ਠੀਕ ਹੈ। ਕੁਆਲੀਫਾਈਂਗ ਪੇਪਰ ਸੀ ਇਹ, ਸਿਰਫ ਕੁਆਲੀਫਾਈ ਹੋਣਾ ਚਾਹੀਦਾ ਸੀ, 50% ਨੰਬਰ ਇਸ ਦੇ ਵਿੱਚ ਚਾਹੀਦੇ ਸੀ, ਠੀਕ ਹੈ। ਤਾਂ ਮੈਨੂੰ ਲੱਗਦਾ ਕਿ ਪੇਪਰ ਵਧੀਆ ਸੀ, ਪੇਪਰ ਸੌਖਾ ਹੀ ਠੀਕ ਸੀ, ਠੀਕ ਹੈ। ਤੇ ਸਾਰੇ ਜਣੇ ਜਿਹੜੇ ਪਾਸ ਹੋ ਸਕਦੇ ਨੇ ਇਸ ਦੇ ਵਿੱਚ, ਪਰ ਅਜੇ ਵੀ ਜਿਹੜੇ ਕਈਆਂ ਦੇ ਹੈਗੇ ਨੇ 50 ਤੋਂ ਨੀਚੇ, ਠੀਕ ਹੈ। ਪਰ ਜਿਨ੍ਹਾਂ ਦੇ ਨੰਬਰ 50 ਤੋਂ ਉੱਪਰ ਨੇ, ਉਹਨਾਂ ਨੂੰ ਬਹੁਤ ਬਹੁਤ ਕੰਗ੍ਰੈਚੁਲੇਸ਼ਨ ਮੇਰੀ ਤਰਫ ਤੋਂ, ਠੀਕ ਹੈ। ਤੁਸੀਂ ਆਪਣੇ ਸੁਪਨੇ ਜਿਹੜੇ ਜਲਦੀ ਤੋਂ ਜਲਦੀ ਪੂਰੇ ਕਰਕੇ ਆਪਣਾ ਜਿਹੜਾ ਡ੍ਰੀਮ ਹੈ ਟੀਚਰ ਬਣਨ ਦਾ, ਉਹ ਜਲਦੀ ਪੂਰਾ ਹੋਵੇ ਤੁਹਾਡਾ, ਇਹੀ ਮੈਂ ਉਮੀਦ ਕਰਦਾ, ਠੀਕ ਹੈ। ਤੇ ਮੇਰੇ ਚੈਨਲ ਤੇ ਕਰਵਾਇਆ ਹੋਇਆ ਤੁਹਾਨੂੰ ਕਿਵੇਂ ਦਾ ਲੱਗਿਆ, ਇਹ ਚੈਨਲ ਦੇ ਇਸ ਵੀਡੀਓ ਦੇ ਨੀਚੇ ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ ਤੇ ਕਿੰਨੇ ਨੰਬਰ ਬਣੇ ਤੁਹਾਡੇ ਰਿਜ਼ਲਟ ਦੇ ਵਿੱਚ, ਠੀਕ ਹੈ। ਇਹ ਜਲਦੀ ਦੱਸਿਓ, ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਤੇ ਇਸ ਵੀਡੀਓ ਨੂੰ ਜਲਦੀ ਤੋਂ ਜਲਦੀ ਸ਼ੇਅਰ ਕਰ ਦਿਓ, ਠੀਕ ਹੈ। ਆਪਾਂ ਨੂੰ ਲੱਗ ਰਿਹਾ ਕਿੰਨੇ ਨੰਬਰ ਲੱਗ ਰਹੇ ਨੇ, ਅਜੇ ਤੱਕ ਮੇਰੇ ਕੋਲ ਆਇਆ 98 ਨੰਬਰ ਹਾਈਐਸਟ ਨੇ, ਠੀਕ ਹੈ। 98 ਨੰਬਰ ਹਾਈਐਸਟ ਆਏ ਨੇ ਅਜੇ ਤੱਕ, 98 ਤੋਂ ਉੱਪਰ ਮੈਨੂੰ ਲੱਗ ਨਹੀਂ ਰਹੇ ਕਿਸੇ ਦੇ, ਠੀਕ ਹੈ। ਇਹ ਲਿਸਟ ਮੈਂ ਆਪਣੇ ਚੈਨਲ ਦੇ ਉੱਪਰ ਪਾ ਦੂੰਗਾ, ਟੈਲੀਗ੍ਰਾਮ ਚੈਨਲ ਦੇ ਉੱਪਰ। ਡਿਸਕ੍ਰਿਪਸ਼ਨ ਦੇ ਵਿੱਚ ਟੈਲੀਗ੍ਰਾਮ ਚੈਨਲ ਦਾ ਲਿੰਕ ਹੈ, ਤੁਸੀਂ ਉੱਥੋਂ ਜੁਆਇਨ ਕਰ ਸਕਦੇ ਹੋ ਤੇ ਠੀਕ ਹੈ। 98 ਹਾਈਐਸਟ ਮਾਰਕਸ ਨੇ, ਠੀਕ ਹੈ। ਤੇ ਜਿਨ੍ਹਾਂ ਦੇ ਜਿਹੜੇ ਕੁਆਲੀਫਾਈ ਹੋ ਗਏ ਪੇਪਰ ਦੇ ਵਾਸਤੇ, ਉਹਨਾਂ ਦੀ ਜਿਹੜੀ ਅਪਡੇਟ ਨੇ, ਅਪਡੇਟ ਨੂੰ ਹੋਰ ਅਪਡੇਟ ਜਿਹੜੀਆਂ ਆਉਣਗੀਆਂ, ਸਾਰਿਆਂ ਇਸ ਚੈਨਲ ਦੇ ਉੱਪਰ ਸ਼ੇਅਰ ਕੀਤੀ ਜਾਊਗੀ ਤੁਹਾਡੇ ਨਾਲ, ਠੀਕ ਹੈ। ਚੈਨਲ ਨੂੰ ਸਬਸਕ੍ਰਾਈਬ ਕਰੋ ਵੱਧ ਤੋਂ ਵੱਧ ਤੇ ਸ਼ੇਅਰ ਕਰੋ ਆਪਣੇ ਫਰੈਂਡਸ ਦੇ ਕੋਲ ਇਸ ਵੀਡੀਓ ਨੂੰ। ਅਗਲੀ ਵੀਡੀਓ 'ਚ ਆਪਾਂ ਮਿਲਦੇ ਹਾਂ, ਠੀਕ ਹੈ। ਜਿਹੜੀ ਵੀ ਅਪਡੇਟ ETT 5996 ਦੇ ਨਾਲ ਰਿਲੇਟਡ ਆਉਂਦੀ ਹੈ, ਕਿੰਨੀ ਕੁ ਮੈਰਿਟ ਲਿਸਟ ਜਾਊਗੀ, ਇਸ ਦੇ ਬਾਰੇ ਵੀਡੀਓ ਆਪਾਂ ਬਣਾਵਾਂਗੇ, ਠੀਕ ਹੈ। ਕੱਲ੍ਹ ਨੂੰ ਤੁਹਾਨੂੰ ਉਹ ਵੀਡੀਓ ਮਿਲ ਜੂਗੀ। ਤਾਂ ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ। Thanks for watching, guys. Subscribe ਕਰੋ ਚੈਨਲ ਨੂੰ ਤੇ ਵੀਡੀਓ ਨੂੰ ਸ਼ੇਅਰ ਕਰੋ ਆਪਣੇ ਫਰੈਂਡਸ ਦੇ ਕੋਲ।